Am punjabi kahaniya ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਤਾ ਨਹੀਂ ਸਾਡੇ ਭਾਰਤ ਦਾ ਸੱਭਿਆਚਾਰ ਕਿਉਂ ਅਤੇ ਕਦੋਂ ਸੁਧਰੇਗਾ। ਕਹਿੰਦੇ ਹਨ ਕਿ ਪੁੱਤ ਤੇ ਧੀ ਵਿੱਚ ਕੋਈ ਫਰਕ ਨਹੀਂ ਹੁੰਦਾ ਤੇ ਜਦੋਂ ਫਰਜ਼ ਦੀ ਗੱਲ ਆਉਂਦੀ ਹੈ ਤਾਂ ਪੁੱਤ ਹੀ ਵੇਖੇ ਜਾਂਦੇ ਹਨ ਅਤੇ ਧੀਆਂ ਨੂੰ ਭੁੱਲ ਜਾਂਦੇ ਹਨ। ਬੇਟਾ ਭਾਵੇਂ ਅਪਾਹਿਜ ਹੈ, ਫਿਰ ਵੀ ਮਾਂ-ਬਾਪ ਨੂੰ ਇਸ ਗੱਲ ਦੀ ਤਸੱਲੀ ਹੁੰਦੀ ਹੈ ਕਿ ਸਾਡੇ ਮਰਨ ਤੋਂ ਬਾਅਦ ਉਹ ਹੀ ਸਾਡਾ ਅੰਤਿਮ ਸੰਸਕਾਰ ਕਰੇਗਾ, ਉਹ ਹੀ ਸਾਨੂੰ ਮੋਢਿਆਂ ਤੇ ਚੁੱਕ ਕੇ ਲੈ ਜਾਵੇਗਾ। ਪਰ ਇਹ ਰੀਤੀ ਰਿਵਾਜ ਸਮਾਜ ਨੇ ਹੀ ਬਣਾਏ ਹਨ ਕਿ ਧੀ ਇਹ ਕੰਮ ਨਹੀਂ ਕਰ ਸਕਦੀ। ਇਸ ਸਮਾਜ ਨੇ ਹੀ ਧੀਆਂ ਨੂੰ ਕਮਜ਼ੋਰ ਕੀਤਾ ਹੈ, ਨਹੀਂ ਤਾਂ ਅਜਿਹੀ ਦਲੇਰ ਔਰਤ ਨੂੰ ਇਸ ਤਰ੍ਹਾਂ ਕਮਜ਼ੋਰ ਨਹੀਂ ਪਾਉਂਦੇ। ਇੱਕ ਔਰਤ ਹੈ ਜੋ ਮਰਦ ਨੂੰ ਦੁਨੀਆ ਵਿੱਚ ਲਿਆਉਂਦੀ ਹੈ ਅਤੇ ਉਹ ਇੰਨੀ ਕਮਜ਼ੋਰ ਹੈ। ਸਾਡਾ ਸਮਾਜ ਇਸ ਸਮਾਨਤਾ ਨੂੰ ਕਦੋਂ ਸਮਝੇਗਾ? ਇਸ ਵੇਲੇ ਅਦਾਲਤ ਵਿੱਚ ਹੀ ਪੱਚੀ ਪਰਸੈਂਟ ਤੱਕ ਦਾ ਹੱਕ ਹੈ, ਨਹੀਂ ਤਾਂ ਮੈਨੂੰ ਦੱਸੋ ਪਚੱਤਰ ਪਰਸੈਂਟ ਔਰਤਾਂ ਪਿੱਛੇ ਰਹਿ ਗਈਆਂ ਹਨ, ਜਦੋਂ ਕਿ ਇੱਕ ਔਰਤ ਨੂੰ ਸਭ ਤੋਂ ਅੱਗੇ ਹੋਣਾ ਚਾਹੀਦਾ ਸੀ। ਫੇਰ ਵੀ ਇਹ ਸਮਾਜ ਔਰਤਾਂ ਨੂੰ ਹਮੇਸ਼ਾ ਪਛੜਿਆ ਦੇਖਣਾ ਚਾਹੁੰਦਾ ਹੈ ਅਤੇ ਸਮਾਜ ਵਿੱਚ ਪਛੜਨ ਦਾ ਕਾਰਨ ਸਿਰਫ ਔਰਤ ਹੀ ਹੈ। ਜਦੋਂ ਤੱਕ ਉਹ ਧੀ ਹੈ, ਉਹ ਆਪਣੇ ਹੱਕਾਂ ਦੀ ਮੰਗ ਕਰਦੀ ਹੈ ਅਤੇ ਜਦੋਂ ਉਹ ਮਾਂ ਬਣ ਜਾਂਦੀ ਹੈ ਤਾਂ ਸਾਰੇ ਹੱਕਾਂ ਨੂੰ ਭੁੱਲ ਜਾਂਦੀ ਹੈ ਅਤੇ ਉਹ ਆਪ ਹੀ ਇੱਕ ਔਰਤ ਹੋਣ ਦੇ ਨਾਤੇ ਇੱਕ ਮਰਦ ਦੀ ਉਡੀਕ ਕਰਨਾ ਚਾਹੁੰਦੀ ਹੈ। ਪਤਾ ਨਹੀਂ ਸਾਡਾ ਭਾਰਤੀ ਸਮਾਜ ਕਦੋਂ ਔਰਤ ਨੂੰ ਅੱਗੇ ਲੈ ਕੇ ਜਾਵੇਗਾ। ਇਹ ਅਜਿਹੀ ਭਾਵਨਾਤਮਕ ਤੌਰ ਤੇ ਇੱਕ ਦਰਦਨਾਕ ਕਹਾਣੀ ਹੈ, ਇਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਮੇਰਾ ਨਾਮ ਸੋਨੀਆ ਹੈ। ਮੇਰੇ ਪਿਤਾ ਜੀ ਦੀ ਮੇਰੇ ਬਚਪਨ ਵਿੱਚ ਹੀ ਮੌਤ ਹੋ ਗਈ ਸੀ। ਉਦੋਂ ਤੋਂ ਸਾਡੇ ਪਰਿਵਾਰ ਦਾ ਗੁਜ਼ਾਰਾ ਮੇਰੇ ਪਿਤਾ ਜੀ ਦੀ ਪੈਨਸ਼ਨ ਨਾਲ ਹੋ ਰਿਹਾ ਸੀ। ਮੇਰੇ ਪਿਤਾ ਜੀ ਦੀ ਸਰਕਾਰੀ ਨੌਕਰੀ ਸੀ। ਮੇਰੀ ਮਾਂ ਨੂੰ ਹਰ ਮਹੀਨੇ ਪੈਨਸ਼ਨ ਮਿਲਦੀ ਸੀ, ਨਹੀਂ ਤਾਂ ਅੱਜ ਦੇ ਜ਼ਮਾਨੇ ਵਿੱਚ ਕੌਣ ਕਿਸੇ ਦਾ ਸਾਥ ਦੇਵੇ। ਮੇਰੀ ਮਾਂ ਨੇ ਸਾਨੂੰ ਮਾਂ-ਬਾਪ ਦੋਵਾਂ ਦਾ ਪਿਆਰ ਦਿੱਤਾ ਸੀ। ਇੱਕ ਵੱਡਾ ਭਰਾ ਵੀ ਸੀ ਜਿਸ ਦੀ ਪੋਲੀਓ ਕਾਰਨ ਇੱਕ ਲੱਤ ਖਰਾਬ ਹੋ ਗਈ ਸੀ ਅਤੇ ਉਹ ਮਾਂ ਨਾਲ ਘਰ ਰਹਿੰਦਾ ਸੀ। ਮੇਰੀ ਇੱਕ ਛੋਟੀ ਭੈਣ ਵੀ ਸੀ, ਪਰ ਉਹ ਬਹੁਤ ਕਾਲੇ ਰੰਗ ਦੀ ਸੀ ਅਤੇ ਅਸੀਂ ਦੋਵੇਂ ਪੜ੍ਹਦੇ ਸਾਂ। ਸਾਡੇ ਘਰ ਦੇ ਸਾਰੇ ਖਰਚੇ ਮੇਰੇ ਪਿਤਾ ਜੀ ਦੀ ਪੈਨਸ਼ਨ ਤੋਂ ਬੜੀ ਮੁਸ਼ਕਿਲ ਨਾਲ ਪੂਰੇ ਹੁੰਦੇ ਸਨ। ਮੈਨੂੰ ਅਜੇ ਵੀ ਉਹ ਦਿਨ ਯਾਦ ਹਨ ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਸੀ। ਮੈਂ ਆਪਣੀ ਗਲੀ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਲਈ ਇੰਟਰਵਿਊ ਦੇਣ ਗਈ ਸੀ। ਇੰਟਰਵਿਊ ਤੋਂ ਬਾਅਦ ਮੈਨੂੰ ਇੱਕ ਅਧਿਆਪਕ ਦੀ ਨੌਕਰੀ ਮਿਲ ਗਈ ਅਤੇ ਪ੍ਰਿੰਸੀਪਲ ਨੇ ਮੈਨੂੰ ਕਿਹਾ ਕਿ ਮੈਨੂੰ ਮਹੀਨਾ ਪੰਜ ਹਜ਼ਾਰ ਰੁਪਏ ਮਿਲਣਗੇ। ਘਰ ਪਰਤਦੇ ਹੀ ਮੈਂ ਮਾਂ ਨੂੰ ਕਿਹਾ ਕਿ ਕੱਲ੍ਹ ਤੋਂ ਮੈਂ ਗਲੀ ਦੇ ਨੁੱਕਰ ਤੇ ਸਕੂਲ ਪੜ੍ਹਾਉਣ ਜਾਵਾਂਗੀ, ਮੈਨੂੰ ਉੱਥੇ ਪ੍ਰਤੀ ਮਹੀਨਾ ਪੰਜ ਹਜ਼ਾਰ ਮਿਲੇਗਾ। ਫਿਰ ਮੰਮੀ ਬੜੀ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗ ਪਏ। ਫਿਰ ਉਸ ਨੇ ਹੌਲੀ-ਹੌਲੀ ਕਿਹਾ ਕਿ ਸਾਡੇ ਪਰਿਵਾਰ ਦੀ ਕਿਸੇ ਕੁੜੀ ਨੇ ਨੌਕਰੀ ਨਹੀਂ ਕੀਤੀ, ਲੋਕ ਕੀ ਕਹਿਣਗੇ ਕਿ ਉਹਨਾਂ ਦੇ ਘਰ ਖਾਣ ਪੀਣ ਦੀ ਕਮੀ ਹੈ।
ਹੁਣ ਬੇ ਹੁਣ ਬੇਟੀ ਬਾਹਰ ਜਾ ਕੇ ਕੰਮ ਕਰ ਰਹੀ ਹੈ। ਮਾਂ ਦੀਆਂ ਗੱਲਾਂ ਸੁਣ ਕੇ ਮੈਂ ਖਿਝ ਗਈ ਤੇ ਮੈਂ ਗੁੱਸੇ ਵਿੱਚ ਕਿਹਾ, ਇਹ ਲੋਕ ਕਿੱਥੇ ਸਨ ਜਦੋਂ ਸਾਡੇ ਘਰ ਵਿੱਚ ਪੈਨਸ਼ਨ ਥੋੜ੍ਹੀ ਸੀ ਤੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ। ਜਦੋਂ ਘਰ ਵਿੱਚ ਆਟੇ ਦੀ ਕਮੀ ਹੁੰਦੀ ਸੀ ਤਾਂ ਮੈਂ ਜਾਣਦੀ ਹਾਂ ਕਿ ਤੁਸੀਂ ਦੁਕਾਨ ਤੋਂ ਆਟਾ ਖਰੀਦ ਕੇ ਸਾਡਾ ਪੇਟ ਕਿਵੇਂ ਭਰਦੇ ਸੀ। ਜੇ ਇਹ ਲੋਕ ਉਸ ਸਮੇਂ ਕੁਝ ਨਹੀਂ ਬੋਲਦੇ ਤਾਂ ਹੁਣ ਵੀ ਕੁਝ ਨਹੀਂ ਕਹਿਣਗੇ ਅਤੇ ਭਾਵੇਂ ਮੈਂ ਅਜਿਹਾ ਕਰਾਂ। ਸੱਚਾਈ ਇਹ ਹੈ ਕਿ ਮੰਮੀ, ਮੈਨੂੰ ਇਹਨਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਹੈ। ਮੈਂ ਹੁਣ ਆਪਣੀ ਜ਼ਿੰਦਗੀ ਘੁੱਟ-ਘੁੱਟ ਕੇ ਨਹੀਂ ਜਿਉਣਾ ਚਾਹੁੰਦੀ। ਮੇਰੀਆਂ ਗੱਲਾਂ ਸੁਣ ਕੇ ਮਾਂ ਬਹੁਤ ਗੁੱਸੇ ਹੋ ਗਈ। ਤੁਸੀਂ ਕਿਹੜੀ ਦਮ ਘੁੱਟਣ ਵਾਲੀ ਜ਼ਿੰਦਗੀ ਬਤੀਤ ਕੀਤੀ ਹੈ ਕਿ ਤੁਸੀਂ ਇਸ ਤਰ੍ਹਾਂ ਬੋਲ ਰਹੇ ਹੋ? ਤੁਹਾਨੂੰ ਦਿਨ ਵਿੱਚ ਤਿੰਨ ਵਾਰ ਪੇਟ ਭਰਨ ਲਈ ਭਰਪੂਰ ਭੋਜਨ ਮਿਲਦਾ ਹੈ, ਤਾਂ ਤੁਹਾਨੂੰ ਕੀ ਸਮੱਸਿਆ ਹੈ? ਮੰਮੀ, ਦਿਨ ਵਿੱਚ ਸਿਰਫ ਤਿੰਨ ਤਰ੍ਹਾਂ ਦਾ ਖਾਣਾ ਹੀ ਕਾਫੀ ਨਹੀਂ ਹੈ, ਇਸ ਦੇ ਨਾਲ ਹੋਰ ਚੀਜ਼ਾਂ ਦੀ ਵੀ ਲੋੜ ਹੁੰਦੀ ਹੈ। ਠੀਕ ਹੈ, ਤਾਂ ਮੇਰੀ ਧੀ ਲਈ ਉਹ ਚੀਜ਼ ਕੀ ਹੈ? ਮੰਮੀ ਨੇ ਬੜੇ ਗੁੱਸੇ ਨਾਲ ਕਿਹਾ। ਮੈਂ ਕਿਹਾ, ਮੰਮੀ, ਤੁਸੀਂ ਕਦੇ ਸੋਚਿਆ ਹੈ ਕਿ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਠੰਡ ਕਿਉਂ ਨਾ ਹੋਵੇ, ਅਸੀਂ ਕਦੇ ਵੀ ਨਵਾਂ ਸੂਟ ਸਿਲਾਈ ਨਹੀਂ ਕਰਦੇ, ਪੁਰਾਣੇ ਹੀ ਪਹਿਨਦੇ ਹਾਂ। ਹਮੇਸ਼ਾ ਲੋਕਾਂ ਦੇ ਖਰਾਬ ਸੂਟ ਪਹਿਨਦੇ ਹਾਂ। ਪਿਛਲੇ ਦੋ ਸਾਲਾਂ ਤੋਂ ਮੈਂ ਉਹੀ ਪੁਰਾਣੀ ਜੁੱਤੀ ਪਹਿਨ ਰਹੀ ਹਾਂ। ਤੁਸੀਂ ਕਦੇ ਮੇਰੀ ਸਕੂਲ ਦੀ ਵਰਦੀ ਨਹੀਂ ਬਣਾਈ, ਇਹ ਉਹ ਪੁਰਾਣੀ ਹੈ। ਨੀਲ ਲਗਾਉਣ ਨਾਲ ਵਰਦੀ ਨੀਲੀ ਹੁੰਦੀ ਰਹਿੰਦੀ ਹੈ, ਪਰ ਇਹ ਬਿਲਕੁਲ ਨਵੀਂ ਨਹੀਂ ਲੱਗਦੀ। ਮੇਰੇ ਨਾਲ ਕੁੜੀਆਂ ਨਵੇਂ ਸਕੂਲ ਬੈਗ ਲੈ ਕੇ ਆਉਂਦੀਆਂ ਹਨ, ਪਰ ਮੈਂ ਉਹੀ ਬੈਗ ਲੈ ਕੇ ਜਾਂਦੀ ਹਾਂ ਜੋ ਪੁਰਾਣੀਆਂ ਪੈਂਟਾਂ ਦੇ ਬਣੇ ਹੋਏ ਸਨ। ਪਰ ਕਾਫੀ ਹੈ, ਮੈਂ ਵੀ ਚੰਗੇ ਕੱਪੜੇ ਪਾਉਣਾ ਚਾਹੁੰਦੀ ਹਾਂ ਅਤੇ ਇੱਕ ਵਧੀਆ ਬੈਗ ਲੈਣਾ ਚਾਹੁੰਦੀ ਹਾਂ। ਮੰਮੀ ਮੇਰੀਆਂ ਗੱਲਾਂ ਧਿਆਨ ਨਾਲ ਸੁਣਦੀ ਰਹੀ ਤੇ ਫਿਰ ਚੁੱਪ ਹੋ ਗਈ। ਜਦੋਂ ਚੁੱਪ ਹੋ ਗਈ ਤਾਂ ਮੈਂ ਸੋਚਿਆ ਕਿ ਮੇਰੀ ਮਾਂ ਮੰਨ ਗਈ ਹੈ, ਪਰ ਜਦੋਂ ਸ਼ਾਮ ਨੂੰ ਭਰਾ ਆਇਆ ਤਾਂ ਮਾਂ ਨੇ ਉਸ ਨੂੰ ਸ਼ਿਕਾਇਤ ਕੀਤੀ ਕਿ ਮੈਂ ਪ੍ਰਾਈਵੇਟ ਸਕੂਲ ਵਿੱਚ ਜੌਬ ਕਰਨਾ ਚਾਹੁੰਦੀ ਹਾਂ, ਤਾਂ ਭਰਾ ਨੂੰ ਬਹੁਤ ਗੁੱਸਾ ਆਇਆ। ਉਹਨਾਂ ਕਿਹਾ ਕਿ ਕੋਈ ਲੋੜ ਨਹੀਂ ਹੈ ਘਰੋਂ ਬਾਹਰ ਨਿਕਲਣ ਦੀ, ਚੁੱਪ ਕਰਕੇ ਘਰੇ ਬੈਠੋ। ਫਿਰ ਮੈਂ ਗੁੱਸੇ ਨਾਲ ਬੋਲਣ ਲੱਗੀ ਕਿ ਮੇਰੀ ਛੋਟੀ ਭੈਣ ਸੋਨੀ ਨੇ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਮੈਂ ਉਸ ਵੱਲ ਦੇਖਿਆ ਤੇ ਕਿਹਾ, ਮੈਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੀ ਸੋਨੀ? ਮੈਂ ਚੁੱਪ ਨਹੀਂ ਰਹਿਣਾ। ਖੈਰ, ਮੈਂ ਬਸ ਇਹੀ ਚਾਹੁੰਦੀ ਹਾਂ ਕਿ ਜੇ ਮੈਂ ਕੁਝ ਰੁਪਏ ਬਚਾ ਲਵਾਂ ਤਾਂ ਮੈਂ ਆਪਣੀ ਅਗਲੀ ਪੜ੍ਹਾਈ ਦਾ ਖਰਚਾ ਚੁੱਕ ਸਕਾਂ। ਤੁਹਾਨੂੰ ਕਿਸ ਨੇ ਕਿਹਾ ਕਿ ਅਸੀਂ ਤੁਹਾਨੂੰ ਹੋਰ ਨਹੀਂ ਪੜ੍ਹਾਵਾਂਗੇ? ਬਸ ਤੁਹਾਡੀ ਗ੍ਰੈਜੂਏਸ਼ਨ ਪੂਰੀ ਹੋ ਗਈ ਹੈ, ਇਹ ਕਾਫੀ ਹੈ। ਮੈਂ ਆਪਣੇ ਭਰਾ ਵੱਲ ਗੁੱਸੇ ਨਾਲ ਦੇਖ ਰਹੀ ਸੀ। ਮੈਂ ਕਿਹਾ, ਮੈਨੂੰ ਪਤਾ ਹੈ ਕਿ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਨਹੀਂ ਹੈ ਕਿ ਮੈਂ ਅੱਗੇ ਪੜ੍ਹ ਸਕਾਂ, ਇਸ ਲਈ ਮੈਂ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਜੋ ਵੀ ਕਰ ਸਕਦੀ ਹਾਂ ਕਰਨਾ ਚਾਹੁੰਦੀ ਹਾਂ, ਕਿਉਂਕਿ ਇੱਕ ਤਾਂ ਸਕੂਲ ਵਿੱਚ ਬਹੁਤ ਸਾਰੀਆਂ ਕੁੜੀਆਂ ਹਨ ਅਤੇ ਦੂਜਾ ਕੋਈ ਟੈਨਸ਼ਨ ਨਹੀਂ ਹੈ। ਮੰਮੀ ਬੜੀ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗੀ। ਪਰ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ ਕਿ ਆਪਣੇ ਪੈਸਿਆਂ ਨਾਲ ਆਪਣੀ ਜੁੱਤੀ ਅਤੇ ਆਪਣੇ ਕੱਪੜੇ ਖਰੀਦ ਲਵਾਂਗੇ ਅਤੇ ਤੇਰੇ ਭਰਾ ਨੂੰ ਦੇਖ ਕੇ ਤੁਸੀਂ ਆਪਣੀ ਗੱਲ ਬਦਲ ਦਿੱਤੀ। ਮੈਨੂੰ ਤੇਰੀਆਂ ਗੱਲਾਂ ਦੀ ਸਮਝ ਨਹੀਂ ਆ ਰਹੀ। ਤੁਸੀਂ ਸਵੇਰੇ ਕੁਝ ਹੋਰ ਕਹਿੰਦੇ ਹੋ, ਸ਼ਾਮ ਨੂੰ ਕੁਝ ਹੋਰ ਕਹਿੰਦੇ ਹੋ। ਫੇਰ ਮੈਂ ਗੁੱਸੇ ਨਾਲ ਕਿਹਾ ਕਿ ਤੁਹਾ ਕੀ ਤੁਹਾਨੂੰ ਸਾਡੀ ਕੋਈ ਗੱਲ ਸਮਝ ਨਹੀਂ ਆਉਂਦੀ? ਮੰਮੀ, ਪਰ ਭਰਾ ਬਹੁਤ ਸਮਝਦਾਰ ਹੈ ਅਤੇ ਚੰਗੀ ਤਰ੍ਹਾਂ ਸਮਝਦਾ ਹੈ ਕਿ ਮੈਂ ਕੀ ਕਰਨਾ ਚਾਹੁੰਦੀ ਹਾਂ। ਮੰਮੀ, ਪੜ੍ਹਾਈ ਤੋਂ ਬਿਨਾਂ ਕੁੜੀਆਂ ਦੀ ਕੋਈ ਜ਼ਿੰਦਗੀ ਨਹੀਂ ਹੈ। ਮੇਰੀ ਗੱਲ ਸੁਣ ਕੇ ਮੇਰੇ ਭਰਾ ਨੇ ਕਿਹਾ, ਠੀਕ ਹੈ, ਤੁਸੀਂ ਸਕੂਲ ਵਿੱਚ ਨੌਕਰੀ ਕਰ ਸਕਦੇ ਹੋ, ਪਰ ਯਾਦ ਰੱਖੋ, ਮੈਂ ਅਜਿਹਾ ਕੁਝ ਨਹੀਂ ਸੁਣਨਾ ਚਾਹੁੰਦਾ। ਜੇਕਰ ਮੈਂ ਅਜਿਹਾ ਕੁਝ ਸੁਣਦਾ ਹਾਂ ਤਾਂ ਯਾਦ ਰੱਖੋ ਕਿ ਉਹ ਦਿਨ ਤੁਹਾਡੀ ਜ਼ਿੰਦਗੀ ਦਾ ਆਖਰੀ ਦਿਨ ਹੋਵੇਗਾ। ਮੇਰੇ ਭਰਾ ਦੀਆਂ ਗੱਲਾਂ ਕੌੜੀਆਂ ਸਨ, ਪਰ ਮੈਂ ਉਸ ਸਮੇਂ ਚੁੱਪ ਰਹਿਣਾ ਹੀ ਠੀਕ ਸਮਝਿਆ, ਕਿਉਂਕਿ ਜੇਕਰ ਮੈਂ ਥੋੜ੍ਹਾ ਹੋਰ ਵੀ ਬੋਲਿਆ ਹੁੰਦਾ ਤਾਂ ਮੇਰੇ ਭਰਾ ਹੋਰ ਗੁੱਸੇ ਵਿੱਚ ਆ ਜਾਂਦਾ ਅਤੇ ਹੁਣ ਮੈਨੂੰ ਕੰਮ ਕਰਨ ਦੀ ਇਜਾਜ਼ਤ ਮਿਲ ਗਈ ਸੀ। ਜੇ ਮੈਂ ਬੋਲਦੀ ਤਾਂ ਇਸ ਤੋਂ ਆਪਣੇ ਹੱਥ ਧੋ ਬੈਠਦੀ। ਪਤਾ ਨਹੀਂ ਕਿਉਂ ਕਮਰੇ ਵਿੱਚ ਆ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰੀ ਭੈਣ ਨੇ ਕਿਹਾ, ਤੂੰ ਹੁਣ ਕਿਉਂ ਰੋ ਰਹੀ ਹੈ, ਪਾਗਲ ਕੁੜੀ? ਹੁਣ ਭਾਈ ਨੇ ਵੀ ਇਜਾਜ਼ਤ ਦੇ ਦਿੱਤੀ ਹੈ। ਆਪਣੇ ਹੰਝੂ ਪੂੰਝਦੇ ਹੋਏ ਮੈਂ ਕਿਹਾ ਕਿ ਆਪਣੇ ਭਰਾ ਨੇ ਸਮਝਾਇਆ ਨਹੀਂ, ਉਹ ਆਪ ਤਾਂ ਜੋ ਮਰਜ਼ੀ ਕਰਦਾ ਰਹਿੰਦਾ ਹੈ, ਇਹਨਾਂ ਭੈਣਾਂ ਦੇ ਮਾਮਲੇ ਵਿੱਚ ਉਹ ਕਿਸ ਤਰ੍ਹਾਂ ਦੀ ਸੋਚ ਰੱਖਦਾ ਹੈ। ਮੈਂ ਇਹ ਸਭ ਕੁਝ ਬਾਹਰ ਨੌਕਰੀ ਲੈਣ ਲਈ ਅਤੇ ਆਪਣੀ ਸਥਿਤੀ ਸੁਧਾਰਨ ਲਈ ਕਰ ਰਹੀ ਹਾਂ ਅਤੇ ਭਰਾ ਸੋਚਦਾ ਹੈ ਕਿ ਬਾਹਰ ਜਾ ਕੇ ਮੈਂ ਆਪਣੀ ਆਜ਼ਾਦੀ ਦੀ ਦੁਰਵਰਤੋਂ ਕਰਾਂਗੀ। ਇਹ ਕਿਸ ਤਰ੍ਹਾਂ ਦੇ ਭਰਾ ਹਨ? ਜਦੋਂ ਮੈਂ ਇਹ ਸ਼ਬਦ ਕਹੇ ਤਾਂ ਮੇਰੀ ਭੈਣ ਸੋਨੀ ਨੇ ਮੈਨੂੰ ਜੱਫੀ ਪਾ ਕੇ ਦਿਲਾਸਾ ਦਿੱਤਾ ਤੇ ਕਿਹਾ, ਕੋਈ ਗੱਲ ਨਹੀਂ, ਇਸ ਨੂੰ ਦਿਲ ਤੇ ਨਾ ਲਾਓ, ਇਹ ਬਹੁਤ ਸਧਾਰਨ ਗੱਲ ਹੈ। ਅਤੇ ਫਿਰ ਉਹ ਆਪਣੇ ਕਮਰੇ ਵਿੱਚ ਗਈ ਅਤੇ ਸਿਲਾਈ ਅਤੇ ਕਢਾਈ ਕਰਨ ਲੱਗੀ। ਫਿਲਹਾਲ ਮੇਰੇ ਲਈ ਇਹ ਕਾਫੀ ਸੀ ਕਿ ਮੈਂ ਆਪਣੇ ਭਰਾ ਅਤੇ ਆਪਣੀ ਮਾਂ ਤੋਂ ਆਗਿਆ ਲੈ ਲਈ ਸੀ। ਹੁਣ ਮੈਨੂੰ ਕੱਲ੍ਹ ਸਕੂਲ ਜਾਣ ਦੀ ਚਿੰਤਾ ਹੋ ਰਹੀ ਸੀ, ਕਿਉਂਕਿ ਮੇਰੇ ਕੋਲ ਪਹਿਨਣ ਲਈ ਕੋਈ ਵਧੀਆ ਸੂਟ ਨਹੀਂ ਸੀ। ਆਪਣੇ ਬਾਰੇ ਚਿੰਤਿਤ ਜਦੋਂ ਉਸ ਦੀ ਭੈਣ ਸੋਨੀ ਨੂੰ ਆਪਣਾ ਸੂਟ ਦਿੱਤਾ ਤਾਂ ਉਸ ਨੇ ਮੁਸਕਰਾ ਕੇ ਕਿਹਾ ਕਿ ਇੱਕ ਹੋਰ ਤਰੀਕਾ ਹੈ। ਮੈਂ ਹੈਰਾਨੀ ਨਾਲ ਉਸ ਵੱਲ ਦੇਖਣ ਲੱਗੀ। ਤੁਸੀਂ ਆਪਣੇ ਕੱਪੜੇ ਛੱਡੋ, ਤੁਹਾਨੂੰ ਇਸ ਤੋਂ ਵੱਡਾ ਲਾਭ ਕੀ ਹੋਵੇਗਾ? ਮੈਂ ਮੂੰਹ ਬਣਾ ਕੇ ਕਿਹਾ, ਇਸ ਦਾ ਕੀ ਫਾਇਦਾ? ਜਦੋਂ ਕੋਈ ਕੱਪੜਾ ਨਜ਼ਰ ਨਾ ਆਇਆ ਤਾਂ ਉਹ ਹੱਸਣ ਲੱਗੀ। ਪਾਗਲ ਕੁੜੀ, ਤੁਹਾਨੂੰ ਇਸ ਦਾ ਫਾਇਦਾ ਹੋਵੇਗਾ ਕਿ ਤੁਸੀਂ ਹਰ ਰੋਜ਼ ਨਵੇਂ ਕੱਪੜੇ ਪਾਉਣ ਦੀ ਪਰੇਸ਼ਾਨੀ ਤੋਂ ਮੁਕਤ ਹੋ ਜਾਓਗੇ। ਇਹ ਉਹ ਕੰਮ ਹੈ ਜੋ ਮੈਂ ਕਰ ਰਹੀ ਹਾਂ ਅਤੇ ਤੁਸੀਂ ਕਹਿੰਦੇ ਹੋ ਕਿ ਨਵੇਂ ਕੱਪੜੇ ਬਣਾਉਣ ਦੀ ਕੋਈ ਲੋੜ ਨਹੀਂ ਹੈ। ਮੇਰੀ ਭੈਣ ਨੇ ਕਿਹਾ, ਤੁਸੀਂ ਇੱਕ ਮਹੀਨੇ ਲਈ ਇਹੋ ਕੱਪੜੇ ਪਾ ਕੇ ਜਾਓ, ਜਦੋਂ ਤੁਹਾਨੂੰ ਤਨਖਾਹ ਮਿਲਦੀ ਹੈ ਉਹ ਪੈਸੇ ਨਾਲ ਨਵੇਂ ਕੱਪੜੇ ਖਰੀਦੋ। ਮੈਨੂੰ ਉਸ ਦਾ ਇਹ ਵਿਚਾਰ ਬਹੁਤ ਪਸੰਦ ਆਇਆ ਤੇ ਮੈਂ ਵੀ ਅਜਿਹਾ ਹੀ ਕੀਤਾ। ਸਕੂਲ ਦਾ ਮਾਹੌਲ ਇੰਨਾ ਮਾੜਾ ਨਹੀਂ ਸੀ, ਸਿਰਫ ਪ੍ਰਿੰਸੀਪਲ ਥੋੜ੍ਹਾ ਅਜੀਬ ਸੀ। ਉਹ ਹਰ ਛੋਟੀ-ਛੋਟੀ ਗੱਲ 'ਤੇ ਮੈਨੂੰ ਬਹੁਤ ਬੁਰੀ ਤਰ੍ਹਾਂ ਬੇਇੱਜ਼ਤ ਕਰਦੀ ਸੀ। ਮਹੀਨੇ ਦੇ ਅੰਤ ਵਿੱਚ ਜਦੋਂ ਮੈਨੂੰ ਪੁਸ਼ਟੀ ਹੋਈ ਤਾਂ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਖੁਸ਼ੀ ਵਿੱਚ ਬਦਲ ਗਈਆਂ। ਮੈਂ ਆਪਣੀ ਪੜ੍ਹਾਈ ਵੀ ਕਰ ਰਹੀ ਸੀ, ਪਰ ਮੇਰੀ ਤਨਖਾਹ ਬਹੁਤ ਘੱਟ ਸੀ, ਜਿਸ ਕਾਰਨ ਮੈਂ ਕੁਝ ਵੀ ਨਹੀਂ ਬਚਾ ਸਕੀ। ਬਸ ਪਹਿਲੇ ਮਹੀਨੇ ਹੀ ਮੈਂ ਆਪਣੇ ਲਈ ਨਵੇਂ ਸੂਟ ਖਰੀਦ ਲਏ ਸਨ। ਉਸ ਤੋਂ ਬਾਅਦ ਮੇਰੀ ਸਾਰੀ ਤਨਖਾਹ ਮੇਰੀ ਪੜ੍ਹਾਈ 'ਤੇ ਖਰਚ ਹੋ ਰਹੀ ਸੀ। ਨਵੇਂ ਕੱਪੜੇ ਅਤੇ ਨਵੀਂ ਜੁੱਤੀ ਦੀ ਇੱਛਾ ਤਾਂ ਸਿਰਫ ਇੱਕ ਇੱਛਾ ਬਣ ਕੇ ਰਹਿ ਗਈ ਸੀ। ਪਰ ਸੋਨੀ ਦੀ ਯੋਜਨਾ ਨੇ ਮੈਨੂੰ ਭਰਮ ਵਿੱਚ ਰੱਖਿਆ, ਨਹੀਂ ਤਾਂ ਮੇਰੀ ਸਾਰੀ ਤਨਖਾਹ ਨਵੇਂ ਕੱਪੜਿਆਂ ਅਤੇ ਨਵੀਆਂ ਜੁੱਤੀਆਂ 'ਤੇ ਖਰਚ ਹੋ ਜਾਣੀ ਸੀ ਅਤੇ ਮੈਨੂੰ ਕੁਝ ਵੀ ਨਹੀਂ ਮਿਲਣਾ ਸੀ। ਮੈਂ ਸਿਰਫ ਇਹੀ ਚਾਹੁੰਦੀ ਸੀ ਕਿ ਚੰਗੀ ਨੌਕਰੀ ਪ੍ਰਾਪਤ ਕਰਨ ਲਈ ਕਾਫੀ ਪੜ੍ਹੀ ਲਿਖੀ ਹੋਵਾਂ। ਮੈਂ ਆਪ ਵੀ ਇਸ ਬਾਰੇ ਬਹੁਤ ਸੋਚਦੀ ਰਹਿੰਦੀ ਸੀ ਅਤੇ ਇੱਕ-ਇੱਕ ਪੈਸਾ ਬਚਾ ਲੈਂਦੀ ਸੀ, ਕਿਉਂਕਿ ਮੈਂ ਦੇਖਿਆ ਸੀ ਕਿ ਤੁਸੀਂ ਸਕੂਲ ਦੀ ਨੌਕਰੀ ਵਿੱਚ ਜਿੰਨੀ ਮਰਜ਼ੀ ਮਿਹਨਤ ਕਰੋ, ਤੁਹਾਨੂੰ ਚੰਗਾ ਨਤੀਜਾ ਜਾਂ ਚੰਗੀ ਤਨਖਾਹ ਨਹੀਂ ਮਿਲਦੀ। ਪਰ ਉਹ ਸਕੂਲ ਮਾਲਕ ਜਦੋਂ ਚਾਹੇ, ਜੇ ਤੁਸੀਂ ਛੋਟੀ ਜਿਹੀ ਗਲਤੀ ਕਰਦੇ ਹੋ ਤਾਂ ਉਹ ਤੁਹਾਨੂੰ ਸਕੂਲ ਤੋਂ ਬਾਹਰ ਦਾ ਰਸਤਾ ਦਿਖਾ ਦਿੰਦੇ ਹਨ ਅਤੇ ਤੁਹਾਡੀ ਸਾਰੀ ਮਿਹਨਤ ਜੋ ਤੁਸੀਂ ਸਕੂਲ ਦੇ ਬੱਚਿਆਂ ਲਈ ਲਗਾਈ ਹੈ, ਬੇਕਾਰ ਚਲੀ ਜਾਂਦੀ ਹੈ। ਮੈਨੂੰ ਇਸ ਗੱਲ ਦਾ ਅਹਿਸਾਸ ਉਦੋਂ ਹੋਇਆ ਜਦੋਂ ਮੈਂ ਆਪਣੇ ਸਕੂਲ ਦੇ ਦੋ ਤਿੰਨ ਅਧਿਆਪਕਾਂ ਨੂੰ ਦੱਸਿਆ ਜੋ ਇੱਥੇ ਤਕਰੀਬਨ ਦੋ ਸਾਲ ਜੋ ਇੱਥੇ ਤਕਰੀਬਨ ਦੋ ਸਾਲਾਂ ਤੋਂ ਸਨ। ਉਸ ਨੂੰ ਇੱਕ ਛੋਟੀ ਜਿਹੀ ਗਲਤੀ ਸਕੂਲ ਵਿੱਚੋਂ ਕੱਢ ਦਿੱਤਾ ਸੀ ਅਤੇ ਜਦੋਂ ਉਹ ਰੋਂਦੀ ਹੋਈ ਬਾਹਰ ਆਈ ਤਾਂ ਮੈਨੂੰ ਅਫਸੋਸ ਹੋਇਆ ਕਿ ਉਹ ਬਹੁਤ ਲੋੜਵੰਦ ਸੀ, ਜਿਸ ਨੂੰ ਘਰ ਦੀਆਂ ਮੁਸ਼ਕਲਾਂ ਕਾਰਨ ਇਹ ਕੰਮ ਕਰਨ ਲਈ ਮਜਬੂਰ ਹੋਣਾ ਪਿਆ। ਪਰ ਸਕੂਲ ਮਾਲਕ ਨੇ ਕਦੇ ਕਿਸੇ ਦੀ ਬੇਵਸੀ ਨਹੀਂ ਦੇਖੀ, ਜਦੋਂ ਕਿ ਇਹ ਦੋਵੇਂ ਬਹੁਤ ਹੀ ਮਿਹਨਤੀ ਅਧਿਆਪਕ ਸਨ। ਸਕੂਲ ਛੱਡਣ ਤੋਂ ਬਾਅਦ ਸਭ ਤੋਂ ਪਹਿਲਾਂ ਜੋ ਖਿਆਲ ਆਇਆ ਉਹ ਸੀ, ਆਪਣੇ ਆਪ ਨੂੰ ਸਕੂਲ ਦੀ ਨੌਕਰੀ ਨਾਲ ਜੋੜੇ ਨਾ ਰੱਖੋ, ਨਾਲ ਹੀ ਮਿਹਨਤ ਵੀ ਕਰਨੀ ਪੈਂਦੀ ਹੈ। ਜੇ ਮੈਨੂੰ ਕਿਤੇ ਹੋਰ ਵਧੀਆ ਨੌਕਰੀ ਮਿਲਦੀ ਹੈ ਤਾਂ ਮੈਨੂੰ ਉਹ ਵੀ ਕਰਨੀ ਚਾਹੀਦੀ ਹੈ। ਪਰ ਸਮੱਸਿਆਵਾਂ ਇਹ ਸੀ ਕਿ ਮੈਨੂੰ ਸਕੂਲ ਤੋਂ ਇਲਾਵਾ ਹੋਰ ਕਿਤੇ ਵੀ ਕੰਮ ਕਰਨ ਦੀ ਇਜਾਜ਼ਤ ਨਹੀਂ ਸੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਮੇਰੀ ਬੀ ਐਡ ਵੀ ਪੂਰੀ ਹੋਣ ਵਾਲੀ ਸੀ ਜਦੋਂ ਮੇਰੀ ਛੋਟੀ ਭੈਣ ਲਈ ਵਿਆਹ ਦਾ ਪ੍ਰਸਤਾਵ ਆਇਆ। ਪਹਿਲੀ ਵਾਰ ਮੈਂ ਆਪਣੀ ਸੋਨੀ ਦੇ ਚਿਹਰੇ 'ਤੇ ਖੁਸ਼ੀ ਦੀ ਲਹਿਰ ਦੇਖੀ ਸੀ। ਫਿਰ ਮੈਂ ਦਿਲੋਂ ਅਰਦਾਸ ਕੀਤੀ ਕਿ ਸੋਨੀ ਆਪਣੇ ਘਰ ਸੁਖੀ ਰਹੇ, ਉਸ ਨੂੰ ਇਹ ਸਭ ਆਪਣੇ ਸਹੁਰੇ ਘਰ ਮਿਲ ਜਾਵੇ। ਇਹ ਰਿਸ਼ਤਾ ਬਹੁਤ ਵਧੀਆ ਸੀ। ਉਹ ਲੋਕ ਸਾਡੇ ਵਰਗੇ ਹੀ ਸਨ, ਨਾ ਉਹ ਬਹੁਤ ਅਮੀਰ ਸਨ ਅਤੇ ਨਾ ਉਹ ਬਹੁਤ ਗਰੀਬ ਸਨ। ਉਸ ਦਾ ਹੋਣ ਵਾਲਾ ਪਤੀ ਬੈਂਕ ਵਿੱਚ ਜੌਬ ਕਰਦਾ ਸੀ। ਕੋਈ ਖਾਸ ਵੱਡੀ ਤਨਖਾਹ ਨਹੀਂ ਸੀ। ਮਾਂ ਨੇ ਭਰਾ ਨਾਲ ਸਲਾਹ ਕਰਕੇ ਸੋਨੀ ਦਾ ਰਿਸ਼ਤਾ ਤੈਅ ਕੀਤਾ ਸੀ। ਫਿਰ ਹੌਲੀ-ਹੌਲੀ ਮਾਂ ਨੇ ਸੋਨੀ ਦੇ ਦਾਜ ਲਈ ਜੋ ਥੋੜ੍ਹੇ ਜਿਹੇ ਪੈਸੇ ਬਚਾ ਕੇ ਰੱਖੇ ਸਨ, ਉਸ ਨੇ ਕੁਝ ਨਾ ਕੁਝ ਖਰੀਦਣਾ ਸ਼ੁਰੂ ਕਰ ਦਿੱਤਾ। ਸਾਡੇ ਕੋਲ ਜ਼ਿਆਦਾ ਦਾਜ ਤਿਆਰ ਕਰਨ ਦੀ ਸਮਰੱਥਾ ਨਹੀਂ ਸੀ, ਪਰ ਜੋ ਵੀ ਸੰਭਵ ਸੀ ਉਸ ਲਈ ਲਿਆ ਗਿਆ। ਸੋਨੀ ਪੜ੍ਹਾਈ ਵਿੱਚ ਥੋੜ੍ਹਾ ਕਮਜ਼ੋਰ ਸੀ ਅਤੇ ਸਿਲਾਈ, ਬੁਣਾਈ ਅਤੇ ਕਢਾਈ ਵਿੱਚ ਬਹੁਤ ਵਧੀਆ ਸੀ। ਮੈਂ ਬਹੁਤ ਸੋਹਣੀ ਸੀ। ਸਕੂਲ ਦੇ ਸਾਰੇ ਬੱਚੇ ਮੈਨੂੰ ਛੇੜਦੇ ਸਨ। ਇਸ ਕਾਰਨ ਮੈਂ ਸਕੂਲ ਛੱਡ ਦਿੱਤਾ ਅਤੇ ਆਪਣੀ ਪੜ੍ਹਾਈ ਪੂਰੀ ਨਹੀਂ ਕੀਤੀ। ਖੈਰ, ਸੋਨੀ ਦਾ ਦਿਲ ਬਹੁਤ ਚੰਗਾ ਸੀ। ਉਹ ਮੇਰਾ ਬਹੁਤ ਖਿਆਲ ਰੱਖਦੀ ਸੀ ਅਤੇ ਸੋਨੀ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਉਸ ਰਾਤ ਮੈਂ ਆਪਣੇ ਕਮਰੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ, ਕਿਉਂਕਿ ਮੈਂ ਬਚਪਨ ਤੋਂ ਹੀ ਸੋਨੀ ਨਾਲ ਸੌਂਦੀ ਸੀ। ਅਸੀਂ ਦੋਵੇਂ ਭੈਣਾਂ ਹਮੇਸ਼ਾ ਇੱਕ ਦੂਜੇ ਦੇ ਸੁੱਖ-ਦੁੱਖ ਵਿੱਚ ਮੌਜੂਦ ਰਹਿੰਦੀਆਂ ਸੀ, ਪਰ ਅੱਜ ਮੈਂ ਇਕੱਲੀ ਹੋ ਗਈ ਸੀ ਅਤੇ ਮੇਰੀ ਪਿਆਰੀ ਭੈਣ, ਜੋ ਮੈਨੂੰ ਸ਼ਾਂਤ ਕਰਨ ਲਈ ਮੈਨੂੰ ਜੱਫੀ ਪਾਉਂਦੀ ਸੀ, ਹਮੇਸ਼ਾ ਮੈਨੂੰ ਦਿਲਾਸਾ ਦਿੰਦੀ ਸੀ ਅਤੇ ਮੇਰੀ ਉਮੀਦ ਅਤੇ ਹੌਸਲਾ ਵਧਾਉਂਦੀ ਸੀ, ਅੱਜ ਮੈਂ ਉਸ ਨੂੰ ਕਿਤੇ ਵੀ ਨਹੀਂ ਦੇਖ ਸਕੀ। ਅਜਿਹੇ 'ਚ ਮੈਂ ਉਸ ਦੀ ਖੁਸ਼ਹਾਲ ਜ਼ਿੰਦਗੀ ਲਈ ਬਹੁਤ ਪ੍ਰਾਰਥਨਾਵਾਂ ਕੀਤੀਆਂ, ਪਰ ਸ਼ਾਇਦ ਮੇਰੀਆਂ ਪ੍ਰਾਰਥਨਾਵਾਂ ਦਾ ਉਹ ਅਸਰ ਨਹੀਂ ਹੋਇਆ। ਇਸੇ ਕਰਕੇ ਇੱਕ ਮਹੀਨੇ ਦੇ ਅੰਦਰ ਹੀ ਮੇਰੀ ਭੈਣ ਆਪਣੇ ਜੀਵਨ ਵਿੱਚ ਦਿਨ ਰਾਤ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੀ ਸੀ। ਇਸ ਤੋਂ ਪਹਿਲਾਂ ਅਸੀਂ ਆਪਣੀ ਭੈਣ ਬਾਰੇ ਕਦੇ ਨਹੀਂ ਸੁਣਿਆ ਸੀ। ਉਸ ਨੂੰ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ, ਪਰ ਉਸ ਦਾ ਪਤੀ ਉਸ ਨੂੰ ਕਦੇ ਕਾਲੀ ਕਲੋਟੀ, ਕਦੇ ਕਾਲੀ ਮਾਈ ਕਹਿ ਕੇ ਮਾਨਸਿਕ ਤਣਾਅ ਦੇ ਰਿਹਾ ਸੀ। ਵਾਰ-ਵਾਰ ਕਹਿਣ ਤੋਂ ਬਾਅਦ ਸਾਨੂੰ ਵੀ ਅਹਿਸਾਸ ਹੋਇਆ ਕਿ ਸੋਨੀ ਦਾ ਕੋਈ ਕਸੂਰ ਨਹੀਂ ਸੀ। ਜੇ ਕੋਈ ਕਸੂਰ ਸੀ ਤਾਂ ਸਿਰਫ ਇਹ ਸੀ ਕਿ ਉਹ ਥੋੜ੍ਹਾ ਬਹੁਤ ਕਾਲੀ ਸੀ। ਪਰ ਮੇਰਾ ਜੀਜਾ ਮੇਰੀ ਭੈਣ ਨੂੰ ਹਰ ਸਮੇਂ ਤਾਨੇ ਮਾਰਦਾ ਰਹਿੰਦਾ ਸੀ ਅਤੇ ਮੇਰੀ ਭੈਣ ਅਕਸਰ ਇਹ ਗੱਲ ਸੁਣ ਕੇ ਰੋ ਪੈਂਦੀ ਸੀ। ਇਸ ਦੇ ਨਾਲ ਹੀ ਰੱਬ ਨੇ ਉਸ ਨੂੰ ਦੋ ਹੋਰ ਧੀਆਂ ਵੀ ਦਿੱਤੀਆਂ ਸਨ ਅਤੇ ਇੱਕ ਦਿਨ ਪਤੀ ਪਤਨੀ ਦਾ ਝਗੜਾ ਬਹੁਤ ਵੱਧ ਗਿਆ ਸੀ। ਮੇਰੀ ਭੈਣ ਸੋਨੀ ਨੂੰ ਵੀ ਉਸ ਦੇ ਪਤੀ ਨੇ ਤਲਾਕ ਦੇ ਦਿੱਤਾ ਸੀ। ਫਿਰ ਉਹ ਆਪਣੀਆਂ ਧੀਆਂ ਨਾਲ ਸਾਡੇ ਘਰ ਆ ਗਈ। ਉਸ ਸਮੇਂ ਮੇਰਾ ਭਰਾ ਵਿਆਹਿਆ ਹੋਇਆ ਸੀ ਅਤੇ ਮੇਰਾ ਭਰਾ ਲੱਤਾਂ ਤੋਂ ਅਪਾਹਿਜ ਸੀ। ਬਚਪਨ ਤੋਂ ਪੋਲੀਓ ਕਾਰਨ ਇੱਕ ਲੱਤ ਛੋਟੀ ਸੀ। ਮੇਰੇ ਭਰਾ ਦੇ ਅੰਗਹੀਣ ਹੋਣ ਦਾ ਕਾਰਨ ਇਹ ਸੀ ਕਿ ਮੇਰੀ ਮਾਂ ਮੇਰੇ ਭਰਾ ਨੂੰ ਸਾਡੇ ਦੋ ਭੈਣਾਂ ਨਾਲੋਂ ਵੱਧ ਪਿਆਰ ਕਰਦੀ ਸੀ। ਮੇਰੀ ਭਰਜਾਈ ਚੰਗੀ ਸੀ, ਇਸ ਲਈ ਉਹ ਆਪਣੇ ਆਪ ਨੂੰ ਕਿਸੇ ਤੇ ਥੋਪਦੀ ਨਹੀਂ ਸੀ ਅਤੇ ਮੇਰੀ ਭਾਬੀ ਬਹੁਤ ਤੇਜ਼ ਸੀ। ਕੱਲ੍ਹ ਸੋਨੀ ਆਪਣੀਆਂ ਦੋ ਬੇਟੀਆਂ ਨਾਲ ਸਾਡੇ ਘਰ ਆਈ ਅਤੇ ਮੇਰੀ ਭਰਜਾਈ ਦਾ ਮੂਡ ਬਹੁਤ ਖਰਾਬ ਰਹਿਣ ਲੱਗਿਆ ਸੀ। ਅਜਿਹੀਆਂ ਸਮੱਸਿਆਵਾਂ ਕਾਰਨ ਮੇਰਾ ਵਿਆਹ ਵੀ ਇੱਕ ਥਾਂ ਤੈਅ ਹੋ ਗਿਆ ਸੀ, ਪਰ ਮੇਰੀ ਵਿਦਾਈ ਨਹੀਂ ਹੋ ਸਕੀ, ਕਿਉਂਕਿ ਮੇਰਾ ਹੋਣ ਵਾਲਾ ਪਤੀ ਵਿਦੇਸ਼ ਚਲਾ ਗਿਆ ਸੀ ਅਤੇ ਉੱਥੇ ਛੇ ਮਹੀਨਿਆਂ ਬਾਅਦ।
ਉਸ ਨੇ ਬਿਨਾਂ ਕਿਸੇ ਕਾਰਨ ਮੇਰੇ ਨਾਲ ਆਪਣਾ ਰਿਸ਼ਤਾ ਤੋੜ ਲਿਆ ਸੀ। ਹੁਣ ਭਰਾ ਨੇ ਆਪਣਾ ਹੱਥ ਪੂਰੀ ਤਰ੍ਹਾਂ ਪਿੱਛੇ ਕਰ ਲਿਆ ਸੀ ਅਤੇ ਮਾਂ ਸਿਰਫ ਭਾਬੀ ਦੀ ਭਾਸ਼ਾ ਬੋਲਦੀ ਸੀ। ਉਹ ਹਰ ਸਮੇਂ ਆਪਣੀ ਨੂੰਹ ਦੀ ਸਾਈਡ ਲੈ ਕੇ ਸਾਨੂੰ ਦੋਵੇਂ ਭੈਣਾਂ ਨੂੰ ਜਲੀਲ ਕਰਦੀ ਰਹਿੰਦੀ ਸੀ, ਕਿਉਂਕਿ ਮੇਰੀ ਮਾਂ ਨੂੰ ਲੱਗਦਾ ਸੀ ਕਿ ਮੇਰਾ ਪੁੱਤਰ ਅਪਾਹਿਜ ਹੈ, ਅਜਿਹਾ ਨਾ ਹੋਵੇ ਕਿ ਨੂੰਹ ਉਸ ਨੂੰ ਛੱਡ ਦੇਵੇ। ਇਸ ਕਾਰਨ ਉਸ ਨੇ ਆਪਣੀ ਨੂੰਹ ਦਾ ਪੱਖ ਹੀ ਲਿਆ। ਸੋਨੀ ਨੇ ਫੈਕਟਰੀ ਵਿੱਚ ਕਢਾਈ ਦਾ ਕੰਮ ਕੀਤਾ, ਪਰ ਉਸ ਦੀ ਸਿਹਤ ਵਿਗੜਦੀ ਜਾ ਰਹੀ ਸੀ। ਉਹ ਬਹੁਤ ਕਮਜ਼ੋਰ ਹੋ ਰਹੀ ਸੀ ਅਤੇ ਘਰ ਦਾ ਕੰਮ ਨਹੀਂ ਕਰ ਸਕਦੀ ਸੀ। ਸਾਰਾ ਦਿਨ ਫੈਕਟਰੀ ਵਿੱਚ ਕੰਮ ਕਰਨ ਤੋਂ ਬਾਅਦ ਉਹ ਬਹੁਤ ਥੱਕ ਜਾਂਦੀ ਸੀ, ਜਿਸ ਕਾਰਨ ਉਹ ਨਾ ਤਾਂ ਘਰ ਦਾ ਕੰਮ ਕਰ ਸਕਦੀ ਸੀ ਅਤੇ ਨਾ ਹੀ ਆਪਣੀ ਭਰਜਾਈ ਦੀ ਮਦਦ ਕਰ ਸਕਦੀ ਸੀ। ਅਤੇ ਮੇਰੀ ਮਾਂ ਅਤੇ ਭਰਾ ਨੂੰ ਲੱਗਦਾ ਸੀ ਕਿ ਉਸ ਦੀ ਪਤਨੀ ਸਾਰਾ ਦਿਨ ਕੰਮ ਕਰਦੀ ਹੈ। ਭਰਾ ਨੇ ਸੋਨੀ ਨੂੰ ਵੱਖ ਕਰ ਦਿੱਤਾ ਸੀ ਅਤੇ ਉਸ ਨੂੰ ਉੱਪਰਲਾ ਕਮਰਾ ਦੇ ਦਿੱਤਾ ਸੀ। ਮੈਨੂੰ ਮੰਮੀ ਤੇ ਬਹੁਤ ਗੁੱਸਾ ਸੀ। ਤੁਸੀਂ ਸੋਨੀ ਨੂੰ ਵੱਖ ਕਰ ਦਿੱਤਾ ਹੈ, ਪਰ ਉਹ ਆਪਣੇ ਘਰ ਲਈ ਪਾਣੀ ਦੀ ਸਪਲਾਈ ਦਾ ਪ੍ਰਬੰਧ ਕਿਵੇਂ ਕਰੇਗੀ? ਇਸ ਤੋਂ ਇਲਾਵਾ ਤੁਸੀਂ ਉਹਨਾਂ ਤੋਂ ਬਿਜਲੀ ਅਤੇ ਗੈਸ ਦੇ ਬਿੱਲ ਵੀ ਲੈ ਰਹੇ ਹੋ। ਇਹ ਸਰਾਸਰ ਬੇਇਨਸਾਫੀ ਹੈ। ਮੈਂ ਇਹ ਗੱਲ ਆਪਣੀ ਮਾਂ ਨੂੰ ਦੱਸ ਰਹੀ ਸੀ, ਪਰ ਮੇਰੀ ਭਰਜਾਈ ਨੇ ਸੁਣ ਲਿਆ। ਫਿਰ ਉਹ ਫਿਰ ਉਹ ਮੇਰੀ ਮਾਂ ਵਰਗੀ ਹੋ ਗਈ। ਇਹ ਖਬਰ ਮੇਰੀ ਭਰਜਾਈ ਰਾਹੀਂ ਮੇਰੇ ਭਰਾ ਤੱਕ ਪਹੁੰਚ ਗਈ। ਉਸ ਨੇ ਮੈਨੂੰ ਵੀ ਬਹੁਤ ਸਪਸ਼ਟ ਕਿਹਾ, ਜੇਕਰ ਤੁਹਾਡੇ ਕੋਲ ਹੋਰ ਹਮਦਰਦੀ ਹੈ ਤਾਂ ਤੁਸੀਂ ਇਸ ਦਾ ਖਰਚਾ ਚੁੱਕ ਸਕਦੇ ਹੋ, ਮੈਂ ਇਸ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ। ਮੈਂ ਮੰਮੀ ਵੱਲ ਦੇਖਿਆ, ਪਰ ਉਸ ਨੇ ਆਪਣਾ ਮੂੰਹ ਮੋੜ ਲਿਆ। ਫਿਰ ਮੈਂ ਫੈਸਲਾ ਕੀਤਾ ਕਿ ਮੈਂ ਆਪਣੀ ਭੈਣ ਨੂੰ ਇਕੱਲਾ ਨਹੀਂ ਛੱਡ ਸਕਦੀ ਅਤੇ ਜਿੱਥੋਂ ਤੱਕ ਹੋ ਸਕਦਾ ਹੈ ਮੈਂ ਆਪਣੀ ਵਿਚਾਰੀ ਭੈਣ ਦੀ ਮਦਦ ਕਰਾਂਗੀ, ਉਸ ਦੇ ਬੱਚੇ ਭੁੱਖੇ ਨਾ ਮਰਨ। ਓਨੀ ਦਿਨੀਂ ਮੈਨੂੰ ਮੇਰੇ ਦੋਸਤ ਕਾਰਨ ਇੱਕ ਪ੍ਰਾਈਵੇਟ ਏਅਰਲਾਈਨ ਵਿੱਚ ਏਅਰ ਹੋਸਟਸ ਦੀ ਨੌਕਰੀ ਬਾਰੇ ਪਤਾ ਲੱਗਾ। ਮੈਂ ਵੀ ਉੱਥੇ ਇੰਟਰਵਿਊ ਦੇਣ ਗਈ ਸੀ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ ਮੇਰਾ ਸਰੀਰ ਅਤੇ ਰੰਗ ਬਹੁਤ ਸੁੰਦਰ ਸੀ ਅਤੇ ਮੇਰਾ ਕੱਦ ਵੀ ਬਹੁਤ ਵਧੀਆ ਸੀ। ਮੈਨੂੰ ਇੱਕ ਹਫ਼ਤੇ ਦੇ ਅੰਦਰ ਇੱਕ ਕਾਲ ਆਈ ਅਤੇ ਮੈਨੂੰ ਏਅਰ ਹੋਸਟਸ ਦੀ ਨੌਕਰੀ ਮਿਲ ਗਈ। ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜਦੋਂ ਮੈਂ ਇਹ ਖਬਰ ਆਪਣੀ ਭੈਣ ਸੋਨੀ ਨੂੰ ਦੱਸੀ ਤਾਂ ਉਹ ਬਹੁਤ ਖੁਸ਼ ਹੋ ਗਈ। ਉਸ ਦਿਨ ਮੇਰੀ ਭੈਣ ਦੇ ਘਰ ਆਟਾ ਨਹੀਂ ਸੀ, ਇਸ ਲਈ ਮੈਂ ਚੋਰੀ ਛਿਪੇ ਭਾਬੀ ਦੀ ਰਸੋਈ ਵਿੱਚੋਂ ਕੁਝ ਆਟਾ ਕੱਢ ਕੇ ਸੋਨੀ ਨੂੰ ਦੇ ਦਿੱਤਾ ਤਾਂ ਜੋ ਉਹ ਰੋਟੀਆਂ ਪਕਾ ਕੇ ਬੱਚਿਆਂ ਨੂੰ ਦੇ ਸਕੇ। ਉਹ ਭੁੱਖੇ ਸਨ, ਪਰ ਰੱਬ ਜਾਣੇ ਮੇਰੀ ਮਾਂ ਇਹ ਗੱਲ ਕਿਉਂ ਹਜ਼ਮ ਨਾ ਕਰ ਸਕੀ। ਉਸ ਨੇ ਮੇਰੇ ਬਾਰੇ ਭਰਾ ਕੋਲ ਸ਼ਿਕਾਇਤ ਕੀਤੀ ਅਤੇ ਉਸ ਦਿਨ ਤੋਂ ਹੀ ਰਸੋਈ ਨੂੰ ਤਾਲੇ ਲੱਗਣੇ ਸ਼ੁਰੂ ਹੋ ਗਏ। ਮੈਂ ਆਪਣੇ ਭਰਾ ਤੇ ਭਰਜਾਈ ਤੇ ਓਨਾ ਹੈਰਾਨ ਨਹੀਂ ਸੀ ਜਿੰਨਾ ਮੈਂ ਆਪਣੀ ਮਾਂ ਤੇ ਸੀ। ਆਪਣੀ ਧੀ ਅਤੇ ਆਪਣੇ ਬੱਚਿਆਂ ਨੂੰ ਭੁੱਖੇ ਦੇਖ ਕੇ ਉਹ ਆਪਣਾ ਪੇਟ ਕਿਵੇਂ ਭਰ ਸਕਦੀ ਹੈ? ਭਾਈ ਆਪਣੀ ਪਤਨੀ ਦੀਆਂ ਉਂਗਲਾਂ ਤੇ ਨੱਚ ਰਿਹਾ ਸੀ, ਪਰ ਜੇ ਮਾਂ ਚਾਹੁੰਦੀ ਤਾਂ ਸੋਨੀ ਦੀ ਮਦਦ ਕਰ ਸਕਦੀ ਸੀ। ਪਰ ਰੱਬ ਜਾਣੇ ਉਸ ਨੂੰ ਆਪਣੀਆਂ ਧੀਆਂ ਤੋਂ ਕਿਉਂ ਨਫ਼ਰਤ ਸੀ? ਉਸ ਨੂੰ ਆਪਣੀ ਧੀ ਤੇ ਤਰਸ ਨਹੀਂ ਆਉਂਦਾ ਸੀ। ਮੈਨੂੰ ਯਕੀਨ ਹੋ ਗਿਆ ਸੀ, ਹੁਣ ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਬਲ ਤੇ ਬਣਾਉਣਾ ਹੈ। ਹੁਣ ਸਾਨੂੰ ਭਰਾ ਅਤੇ ਮਾਂ ਦਾ ਕੋਈ ਸਹਿਯੋਗ ਨਹੀਂ ਮਿਲ ਸਕਦਾ। ਮੰਮੀ ਅਤੇ ਭਰਾ ਨੇ ਮੇਰੀ ਨੌਕਰੀ ਬਾਰੇ ਬੁਰਾ ਭਲਾ ਬੋਲਿਆ, ਪਰ ਫਿਰ ਉਹ ਚੁੱਪ ਹੋ ਗਏ ਕਿਉਂਕਿ ਮੈਂ ਉਹਨਾਂ ਦੀ ਗੱਲ ਨਹੀਂ ਸੁਣੀ। ਮੈਨੂੰ ਉਸ ਪ੍ਰਾਈਵੇਟ ਏਅਰਲਾਈਨ ਵਿੱਚ ਕੰਮ ਸ਼ੁਰੂ ਕੀਤੇ ਕੁਝ ਦਿਨ ਹੋਏ ਸਨ ਅਤੇ ਮੈਂ ਆਪਣੀ ਨੌਕਰੀ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ। ਮੇਰੀ ਏਅਰ ਹੋਸਟਸ ਬੌਸ ਮੇਰਾ ਕੰਮ ਦੇਖ ਰਹੀ ਸੀ। ਉਹ ਨਾ ਸਿਰਫ ਖੁਸ਼ ਸਨ, ਸਗੋਂ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਵੀ ਕਰਨਾ ਸ਼ੁਰੂ ਕਰ ਦਿੱਤਾ ਸੀ। ਸਾਡੀ ਏਅਰਲਾਈਨ ਤੇ ਬਹੁਤ ਅਮੀਰ ਲੋਕ ਸਫ਼ਰ ਕਰਦੇ ਸਨ। ਇਸ ਦੌਰਾਨ ਬਹੁਤ ਹੀ ਲਾਪਰਵਾਹ ਲੋਕ ਆਪਣੀਆਂ ਚੀਜ਼ਾਂ, ਖਾਸ ਕਰਕੇ ਮੋਬਾਈਲ ਫੋਨ ਦੀ ਵਰਤੋਂ ਕਰਦੇ ਸਨ। ਮੈਂ ਇਸ ਨੂੰ ਆਪਣੀ ਸੀਟ ਦੇ ਕੋਲ ਮੇਜ਼ ਤੇ ਰੱਖ ਕੇ ਸੌਂ ਜਾਂਦੀ ਸੀ। ਮੈਂ ਆਉਂਦੇ ਜਾਂਦੇ ਕਈ ਵਾਰ ਉਹਨਾਂ ਲੋਕਾਂ ਨੂੰ ਦੇਖਦੀ ਰਹਿੰਦੀ ਸੀ ਅਤੇ ਇੱਕ ਦਿਨ ਮੈਂ ਬਹੁਤ ਹੀ ਚਲਾਕੀ ਨਾਲ ਉਤਰਨ ਤੋਂ ਪਹਿਲਾਂ ਇੱਕ ਗ੍ਰਾਹਕ ਦਾ ਮੋਬਾਈਲ ਫੋਨ ਚੁੱਕ ਲਿਆ ਸੀ। ਇਸ ਨੂੰ ਆਪਣੀ ਜੇਬ ਵਿੱਚ ਪਾ ਲਿਆ, ਬਾਥਰੂਮ ਵਿੱਚ ਲੈ ਗਈ ਅਤੇ ਫੋਨ ਬੰਦ ਕਰ ਦਿੱਤਾ ਅਤੇ ਦੂਜੇ ਮਾਲਕ ਦੇ ਏਅਰਪੋਰਟ ਤੇ ਉਤਰਨ ਤੋਂ ਬਾਅਦ ਮੈਂ ਗੁਪਤ ਤੌਰ ਤੇ ਉਸ ਮੋਬਾਈਲ ਨੂੰ ਏਅਰਪੋਰਟ ਤੋਂ ਬਾਹਰ ਕੱਢ ਕੇ ਵੇਚ ਦਿੱਤਾ। ਮੇਰੇ ਕੋਲ ਬਹੁਤ ਵੱਡੀ ਰਕਮ ਸੀ। ਫਿਰ ਇੰਜ ਲੱਗਾ ਜਿਵੇਂ ਇਹ ਸਿਲਸਿਲਾ ਸ਼ੁਰੂ ਹੋ ਗਿਆ ਹੋਵੇ। ਪੈਸੇ ਲਈ ਮੇਰਾ ਲਾਲਚ ਵੱਧ ਗਿਆ, ਕਿਉਂਕਿ ਮੇਰੀ ਜ਼ਿੰਦਗੀ ਦਾ ਮਕਸਦ ਬਣ ਗਿਆ ਸੀ ਸੋਨੀ ਦੇ ਬੱਚਿਆਂ ਨੂੰ ਚੰਗੀ ਜ਼ਿੰਦਗੀ ਦੇਣੀ ਸੀ। ਮੈਂ ਉਹਨਾਂ ਨੂੰ ਬੇਵੱਸ ਨਹੀਂ ਛੱਡ ਸਕਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿ ਗ੍ਰਾਹਕਾਂ ਨੇ ਉਹਨਾਂ ਦੀਆਂ ਚੀਜ਼ਾਂ ਦੇ ਗੁੰਮ ਹੋਣ ਦੀ ਰਿਪੋਰਟ ਕਰਨੀ ਸ਼ੁਰੂ ਕਰ ਦਿੱਤੀ ਸੀ। ਏਅਰਪੋਰਟ ਮੈਨੇਜਮੈਂਟ ਨੂੰ ਮੇਰੇ ਤੇ ਸ਼ੱਕ ਹੋਣ ਲੱਗਾ। ਇਹ ਸਾਰੇ ਏਅਰ ਹੋਸਟਸ ਦੇ ਵਿੱਚੋਂ ਮੈਂ ਹੀ ਨਵੀਂ ਸੀ ਅਤੇ ਇਹ ਚੋਰੀਆਂ ਮੇਰੇ ਪਹੁੰਚਣ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਈਆਂ ਸਨ। ਪਰ ਮੈਂ ਇਹਨਾਂ ਗੱਲਾਂ ਤੋਂ ਅਣਜਾਣ ਹੋ ਕੇ ਮੈਂ ਹੱਥਾਂ ਦੀ ਸਫਾਈ ਦਿਖਾਉਂਦੀ ਚਲੀ ਗਈ। ਇੱਕ ਵਾਰ ਮੈਂ ਮੇਜ਼ ਉੱਤੇ ਰੱਖੀ ਇੱਕ ਬਹੁਤ ਹੀ ਖੂਬਸੂਰਤ ਅਤੇ ਮਹਿੰਗੀ ਘੜੀ ਚੁੱਕ ਕੇ ਆਪਣੇ ਕੈਬਨ ਵਿੱਚ ਲੁਕੋ ਦਿੱਤੀ, ਪਰ ਬਦਕਿਸਮਤ ਨਾਲ ਮੈਨੂੰ ਉਸ ਕੈਬਨ ਵਿੱਚੋਂ ਆਪਣੇ ਪਰਸ ਵਿੱਚ ਰੱਖਣ ਦਾ ਮੌਕਾ ਨਹੀਂ ਮਿਲਿਆ। ਮੈਂ ਉਹ ਘੜੀ ਕੈਬਨ ਵਿੱਚ ਹੀ ਭੁੱਲ ਗਈ। ਸ਼ਿਕਾਇਤ 'ਚ ਅਚਾਨਕ ਵਾਧਾ ਹੋਣ ਕਾਰਨ ਇੱਕ ਦਿਨ ਏਅਰਲਾਈਨ ਮੈਨੇਜਮੈਂਟ ਨੇ ਮੈਨੂੰ ਜਹਾਜ਼ 'ਚ ਚੜ੍ਹਨ ਨਹੀਂ ਦਿੱਤਾ ਅਤੇ ਮੈਨੂੰ ਰੋਕ ਦਿੱਤਾ ਅਤੇ ਮੈਨੂੰ ਕਿਹਾ ਕਿ ਮੈਂ ਉਹਨਾਂ ਨੂੰ ਆਪਣੇ ਕਮਰੇ ਦੀ ਤਲਾਸ਼ੀ ਕਰਵਾਵਾਂ। ਉਹਨਾਂ ਨੇ ਮੇਰੇ ਕੈਬਨ ਦੀ ਤਲਾਸ਼ੀ ਲਈ। ਅਚਾਨਕ ਉਸ ਨੇ ਕੈਬਨ ਡਰਾਅਰ ਖੋਲ੍ਹਿਆ ਅਤੇ ਮੇਰਾ ਪਰਸ ਵੀ ਖੋਲ੍ਹਿਆ ਅਤੇ ਮੈਂ ਸੋਚਿਆ ਕਿ ਹੁਣ ਸਭ ਕੁਝ ਖਤਮ ਹੋ ਜਾਵੇਗਾ ਅਤੇ ਮੈਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਮੈਂ ਅੱਖਾਂ ਬੰਦ ਕਰ ਲਈਆਂ, ਆਪਣੇ ਵਾਹਿਗੁਰੂ ਤੋਂ ਮਦਦ ਮੰਗਣ ਲੱਗੀ ਅਤੇ ਮਨ ਵਿੱਚ ਕਿਹਾ, ਵਾਹਿਗੁਰੂ, ਇਸ ਵਾਰ ਮੈਨੂੰ ਬਚਾ ਲੈ।
ਮੈਂ ਸੱਚੇ ਮਨ ਨਾਲ ਮਾਫ਼ੀ ਮੰਗਾਂਗੀ। ਮੈਂ ਗਲਤੀ ਨਾਲ ਵੀ ਅਜਿਹਾ ਪਾਪ ਦੁਬਾਰਾ ਕਦੇ ਨਹੀਂ ਕਰਾਂਗੀ। ਫਿਰ ਮੈਂ ਆਪਣੇ ਮਨ ਵਿੱਚ ਆਪਣੀ ਭੈਣ ਅਤੇ ਆਪਣੇ ਬੱਚਿਆਂ ਨੂੰ ਦੇਖਣ ਲੱਗ ਪਈ, ਜੋ ਮੇਰੀ ਕਮਾਈ ਤੇ ਸੁੱਖ ਨਾਲ ਰਹਿਣ ਲੱਗ ਪਏ ਸੀ, ਜੋ ਹੁਣ ਖੂਬ ਖਾਣ ਲੱਗ ਪਏ ਸੀ। ਮੇਰੀ ਭੈਣ ਸੋਨੀ ਦਾ ਇਲਾਜ ਚੱਲ ਰਿਹਾ ਸੀ, ਉਹ ਕਾਫੀ ਬਿਹਤਰ ਹੋ ਗਈ ਸੀ। ਮੈਂ ਸੋਚਿਆ ਸੀ ਕਿ ਮੈਂ ਆਪਣੀ ਇੱਜ਼ਤ ਹੀ ਨਹੀਂ, ਆਪਣੀ ਨੌਕਰੀ ਵੀ ਗਵਾ ਲਵਾਂਗੀ ਅਤੇ ਫਿਰ ਸ਼ਾਇਦ ਮੈਨੂੰ ਅਜਿਹੀ ਨੌਕਰੀ ਨਹੀਂ ਮਿਲ ਸਕੇਗੀ। ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਮੇਰੇ ਬੈਗ ਦੀ ਤਲਾਸ਼ੀ ਲੈਣ ਤੇ ਦੋਵੇਂ ਅਫਸਰ ਮੇਰੇ ਤੋਂ ਮਾਫ਼ੀ ਮੰਗਣ ਲੱਗੇ ਕਿ ਉਹਨਾਂ ਨੂੰ ਮੇਰੇ ਤੇ ਸ਼ੱਕ ਸੀ। ਮੈਂ ਇੰਨਾ ਹੈਰਾਨ ਹੋਈ ਕਿ ਮੈਂ ਉਸ ਵੱਲ ਦੇਖਣ ਲੱਗ ਪਈ। ਜਦੋਂ ਮੈਂ ਦੇਖਿਆ ਤਾਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਕਿਉਂਕਿ ਮੇਰੇ ਬੈਗ ਵਿੱਚ ਭਗਵਾਨ ਕ੍ਰਿਸ਼ਨ ਦੀ ਇੱਕ ਛੋਟੀ ਜਿਹੀ ਮੂਰਤੀ ਸੀ। ਭਗਵਾਨ ਕ੍ਰਿਸ਼ਨ ਨੂੰ ਦੇਖ ਕੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਅਤੇ ਮੈਂ ਰੋ ਪਈ। ਇਹ ਮੇਰੀ ਸਮਝ ਤੋਂ ਪਰੇ ਸੀ ਕਿ ਮੇਰੇ ਰੱਬ ਨੇ ਮੇਰੇ ਤੇ ਪਰਦਾ ਕਿਵੇਂ ਪਾ ਦਿੱਤਾ, ਜਦੋਂ ਕਿ ਜੇ ਰੱਬ ਚਾਹੁੰਦਾ ਤਾਂ ਉਹ ਮੈਨੂੰ ਬੇਨਕਾਬ ਕਰ ਸਕਦਾ ਸੀ। ਮੇਰੇ ਸ਼੍ਰੀ ਕ੍ਰਿਸ਼ਨ ਜੀ ਨੇ ਮੇਰੇ ਇਰਾਦਿਆਂ ਨੂੰ ਪਛਾਣ ਲਿਆ ਸੀ। ਉਸ ਸਮੇਂ ਮੈਂ ਆਪਣੇ ਭਗਵਾਨ ਕ੍ਰਿਸ਼ਨ ਤੋਂ ਦਿਲੋਂ ਮਾਫ਼ੀ ਮੰਗੀ ਸੀ ਅਤੇ ਉਹ ਜਾਣਦਾ ਸੀ ਕਿ ਮੈਂ ਉਸ ਪੈਸੇ ਨਾਲ ਦੋ ਬੱਚਿਆਂ ਨੂੰ ਪਾਲ ਰਹੀ ਹਾਂ। ਪਰ ਮੈਂ ਹੁਣ ਕਦੇ ਵੀ ਗਲਤ ਰਸਤੇ ਤੇ ਨਹੀਂ ਚੱਲਾਂਗੀ ਕਿ ਮੇਰੇ ਸ਼੍ਰੀ ਕ੍ਰਿਸ਼ਨ ਜੀ ਬਾਰ-ਬਾਰ ਮੇਰੀਆਂ ਗਲਤੀਆਂ ਤੇ ਪਰਦਾ ਨਹੀਂ ਪਾਉਣਗੇ। ਰੱਬ ਨੇ ਮੈਨੂੰ ਇੱਕ ਮੌਕਾ ਦਿੱਤਾ, ਮੈਂ ਸਮਝਦੀ ਹਾਂ ਅਤੇ ਸਿੱਧੇ ਰਸਤੇ ਤੇ ਆ ਜਾਂਦੀ ਹਾਂ। ਉਸ ਦਿਨ ਤੋਂ ਬਾਅਦ ਮੈਂ ਕਦੇ ਚੋਰੀ ਨਹੀਂ ਕੀਤੀ। ਹੁਣ ਮੈਂ ਜੋ ਵੀ ਕਮਾਉਂਦੀ ਹਾਂ, ਮੈਂ ਆਪਣੀ ਭੈਣ ਨੂੰ ਸੌਂਪ ਦਿੰਦੀ ਹਾਂ। ਮੇਰੀ ਭਾਣਜੀ ਬਹੁਤ ਚੰਗੇ ਸਕੂਲ ਵਿੱਚ ਪੜ੍ਹਨ ਲੱਗੀ। ਘਰ ਵਿੱਚ ਨਿੱਤ ਦੇ ਝਗੜਿਆਂ ਕਾਰਨ ਮੈਂ ਆਪਣੀ ਭੈਣ ਨਾਲ ਵੱਖਰੇ ਘਰ ਵਿੱਚ ਸ਼ਿਫਟ ਹੋ ਗਈ, ਪਰ ਮੈਂ ਹਰ ਮਹੀਨੇ ਆਪਣੀ ਮਾਂ ਨੂੰ ਕੁਝ ਪੈਸੇ ਭੇਜਦੀ ਹਾਂ। ਇਹ ਮੇਰਾ ਫਰਜ਼ ਸੀ। ਅਤੇ ਫਿਰ ਚਾਲੀ ਸਾਲ ਦੀ ਉਮਰ ਵਿੱਚ ਮੈਂ ਇੱਕ ਚੰਗੇ ਆਦਮੀ ਨਾਲ ਵਿਆਹ ਕੀਤਾ ਜੋ ਮੇਰੀ ਇੱਜ਼ਤ ਕਰਦਾ ਸੀ ਅਤੇ ਮੇਰੇ ਪਤੀ ਨੇ ਮੇਰਾ ਸਾਥ ਦਿੱਤਾ ਅਤੇ ਮੈਂ ਆਪਣੀ ਭੈਣ ਦੀਆਂ ਧੀਆਂ ਦੀ ਜ਼ਿੰਦਗੀ ਨੂੰ ਵਧੀਆ ਬਣਾਇਆ। ਅੱਜ ਵੀ ਉਹ ਦੋਵੇਂ ਬਹੁਤ ਚੰਗੇ ਅਫਸਰ ਬਣ ਚੁੱਕੀਆਂ ਹਨ ਅਤੇ ਮੇਰੀ ਇੱਜ਼ਤ ਆਪਣੀ ਮਾਂ ਨਾਲੋਂ ਵੀ ਵੱਧ ਕਰਦੀਆਂ ਹਨ ਅਤੇ ਉਹਨਾਂ ਨੂੰ ਇਸ ਅਹੁਦੇ ਤੇ ਦੇਖ ਕੇ ਮੈਨੂੰ ਬਹੁਤ ਚੰਗਾ ਅਤੇ ਮਾਣ ਮਹਿਸੂਸ ਹੁੰਦਾ ਹੈ। ਲੱਗਦਾ ਹੈ ਕਿ ਮੇਰੇ ਰੱਬ ਨੇ ਮੈਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦਿੱਤੀਆਂ ਹਨ ਅਤੇ ਮੇਰਾ ਪਤੀ ਵੀ ਮੇਰੇ ਤੋਂ ਬਹੁਤ ਖੁਸ਼ ਹੈ। ਮੇਰਾ ਇੱਕ ਪੁੱਤਰ ਵੀ ਹੈ ਜੋ ਕਿ ਬਹੁਤ ਖੂਬਸੂਰਤ ਹੈ ਅਤੇ ਦੋਵੇਂ ਲੜਕੀਆਂ ਮੇਰੇ ਬੇਟੇ ਨੂੰ ਬਹੁਤ ਪਿਆਰ ਕਰਦੀਆਂ ਹਨ ਅਤੇ ਸੋਨੀ ਪੂਰੀ ਤਰ੍ਹਾਂ ਠੀਕ ਹੋ ਗਈ ਹੈ। ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ ਅਤੇ ਹਾਂ, ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਸਾਡੇ ਆਉਣ ਵਾਲੇ ਕੱਲ੍ਹ ਦੀ ਇੱਕ ਨਵੀਂ ਦਿਲਚਸਪ ਕਹਾਣੀ ਦੇ ਨਾਲ ਤੁਹਾਡੇ ਪਿਆਰ ਅਤੇ ਸਨੇਹ ਨੂੰ ਹਮੇਸ਼ਾ ਮੇਰੇ ਤੇ ਬਣਾਈ ਰੱਖੋ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭ ਕਾਮਨਾਵਾਂ ਦੋਸਤੋ।